ਸਕਦੇ ਹਾਂ। ਇਹਨਾਂ ਗੱਲਾਂ ਦੀ ਵਿਚਾਰ ਚਰਚਾ ਮਹਾਰਾਜ ਸੱਚੇ ਪਾਤਸ਼ਾਹ ਨੇ ਅੱਜ ਦੇ ਸ਼ਬਦ ਅੰਦਰ ਕੀਤੀ ਹੈ ਕਿ ਜਿੰਨਾ ਦੇਰ ਤੱਕ ਅਸੀਂ ਮਨ ਦਾ ਹੱਠ, ਮਨ ਦਾ ਹੰਕਾਰ ਕਹਿ ਲਓ ਨਹੀਂ ਤਿਆਗਦੇ ਆ, ਜਿੰਨਾ ਦੇਰ ਤੱਕ ਅਸੀਂ ਮਨ ਦਾ ਹੰਕਾਰ ਨਹੀਂ ਤਿਆਗਾਂਗੇ, ਗੁਰੂ ਦੀ ਗੱਲ ਕਿਵੇਂ ਸਾਡੀ ਪਕੜ ਵਿੱਚ ਆਏਗੀ ਜੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰਿਆਂ ਤੋਂ ਵੱਡੀ ਰੁਕਾਵਟ ਹੀ ਸਾਡਾ ਹੰਕਾਰ ਦੱਸਿਆ ਵੀ ਕਈ ਵਾਰ ਆਪਾਂ ਕਹਿੰਦੇ ਵੀ ਮੈਂ ਨਾ ਮੰਨੂ, ਵੀ ਜੋ ਮਰਜ਼ੀ ਭਾਵੇਂ ਕੋਈ ਕਹੀ ਜਾਵੇ ਮੈਂ ਨਹੀਂ ਮੰਨ ਸਕਦਾ ਕਿਸੇ ਦੀ ਗੱਲ। ਇਹਨੂੰ ਕਿਹਾ ਜਾਂਦਾ ਮਨ ਦਾ ਹੰਕਾਰ, ਵੀ ਆਹ ਕੰਮ ਤੇ ਮੈਂ ਹੀ ਕਰਨਾ ਹੈ, ਮੇਰੇ ਤੋਂ ਬਿਨਾਂ ਸ਼ਾਇਦ ਕੋਈ ਕੰਮਾਂ ਚੰਗਾ ਕੰਮ ਇਹ ਕਰ ਨਹੀਂ ਸਕਦਾ ਹੈ। ਇਹਨੂੰ ਕਿਹਾ ਜਾਂਦਾ ਮਨ ਦਾ ਹੰਕਾਰ। ਤੇ ਮਨ ਦਾ ਹੰਕਾਰ ਜਿਹੜਾ ਉਹ ਸਦਾ ਸਾਡਾ ਦੁਸ਼ਮਣ ਹੈ। ਤੇ ਮਨ ਦੇ ਹੰਕਾਰ ਦੇ ਰਾਹੀਂ ਜਾਂ ਉਹਨੂੰ ਮਨ ਹੱਠ ਕਹਿ ਲਓ, ਕਦੇ ਵੀ ਗੁਰੂ ਦੇ ਦਰ ਤੇ ਮਨੁੱਖ ਪ੍ਰਵਾਨ ਨਹੀਂ ਹੋ ਸਕਦਾ ਜੀ। ਮਨ ਦਾ ਹੰਕਾਰ ਹਮੇਸ਼ਾ ਮਨੁੱਖ ਨੂੰ ਗੁਰੂ ਤੋਂ ਦੂਰ ਹੀ ਰੱਖਦਾ ਹੈ। ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਗੱਲ ਸਮਝਾਈ ਹੈ ਵੀ ਮਨ ਦੇ ਹੱਠਾਂ ਕਰਕੇ, ਮਨ ਦੇ ਹੰਕਾਰ ਕਰਕੇ ਅਸੀਂ ਕਦੇ ਵੀ ਰੱਬ ਨੂੰ ਨਹੀਂ ਮਿਲ ਸਕਦੇ। ਮਹਾਰਾਜ ਕਹਿਣ ਲੱਗੇ ਨਾ ਮੈਂ ਹੀ ਮਿਲ ਸਕਿਆ ਸੀ ਤੇ ਨਾ ਕੋਈ ਮਿਲ ਸਕਦਾ ਹੈ। ਮੈਂ ਵੀ ਬਹੁਤ ਯਾਤਰਾਵਾਂ ਕਰ ਲਈਆਂ ਸਨ, ਪਰ ਅੰਦਰ ਟਿਕਾਊ ਨਹੀਂ ਬਣਿਆ, ਅੰਦਰ ਸ਼ਾਂਤੀ ਨਹੀਂ ਬਣੀ। ਜੇ ਅੰਦਰ ਕਹਿੰਦੇ ਟਿਕਾਊ ਬਣਿਆ ਤੇ ਸੱਚੇ ਸਤਿਗੁਰੂ ਨੂੰ ਮਿਲ ਕਰਕੇ ਹੀ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆ ਕਰਕੇ ਹੀ ਮੇਰੀ ਜ਼ਿੰਦਗੀ ਅੰਦਰ ਟਿਕਾਊ ਬਣਿਆ। ਤੇ ਗੁਰਸਿੱਖੋ, ਮੈਂ ਪੁਕਾਰ ਪੁਕਾਰ ਕਰਕੇ ਤੁਹਾਨੂੰ ਗੱਲ ਕਹਿਣਾ ਵੀ ਮਨ ਦੇ ਹੰਕਾਰ ਦੇ ਨਾਲ ਕੁਝ ਨਹੀਂ ਮਿਲਦਾ ਹੈ ਜੀ। ਜਿੱਥੇ ਜਿੱਥੇ ਵੀ ਮਨ ਦੇ ਹੰਕਾਰੀ ਬੈਠੇ ਸੀ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਸਾਧ ਸੰਗ ਪਹੁੰਚ ਕੀਤੀ ਜੀ। ਕੋਈ ਕਿਸੇ ਪਾਸੇ ਪਾਣੀ ਦੇ ਰਿਹਾ ਸੀ ਵੀ ਸੂਰਜ ਨੂੰ ਪਾਣੀ ਇੱਦਾਂ ਪਹੁੰਚ ਜਾਂਦਾ ਹੈ। ਕੋਈ ਕਿਤੇ ਜੋਗੀ ਬਣ ਕਰਕੇ ਬੈਠਾ ਸੀ ਵੀ ਸ਼ਾਇਦ ਮੜੀਆਂ ਮਸਾਣਾਂ ਦੇ ਵਿੱਚ ਹੀ ਰੱਬ ਦੀ ਪ੍ਰਾਪਤੀ ਹੋਏਗੀ। ਕਿਸੇ ਨੇ ਸਿਰ 'ਚ ਸੁਆਹ ਪਾਈ ਸੀ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਉੱਥੇ ਗਏ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਮਨ ਦੇ ਹੱਠ ਕਰਕੇ ਲੋਕ ਬੈਠੇ ਸਨ ਤੇ ਦੁਖੀ ਸਨ। ਮਨ ਦੇ ਹੰਕਾਰ ਕਰਕੇ ਹੀ ਮਨੁੱਖ ਦੁਖੀ ਹੁੰਦਾ ਹੈ ਜੀ। ਸੋ ਉਹਨਾਂ ਥਾਵਾਂ 'ਤੇ ਪਹੁੰਚ ਕਰਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਨਾਲ ਵਿਚਾਰ ਚਰਚਾ ਕੀਤੀ, ਗਿਆਨ ਗੋਸ਼ਟੀ ਕੀਤੀ ਤੇ ਭਟਕੇ ਹੋਏ ਲੋਕਾਂ ਨੂੰ, ਭੁੱਲੇ ਹੋਏ ਲੋਕਾਂ ਨੂੰ ਮਹਾਰਾਜ ਜੀ ਨੇ ਸੱਚ ਦਾ ਰਸਤਾ ਦਿਖਾਇਆ, ਗਿਆਨ ਦਿੱਤਾ ਤੇ ਉਹਨਾਂ ਦੇ ਅੰਦਰ ਜਿਹੜੀ ਤ੍ਰਿਸ਼ਨਾ ਦੀ, ਲਾਲਚ ਦੀ, ਹੰਕਾਰ ਦੀ ਜਿਹੜੀ ਅੱਗ ਬਲ ਰਹੀ ਸੀ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਸ਼ਾਂਤ ਕੀਤਾ ਜੀ ਨਾਮ ਦੇ ਜਲ ਦੇ ਰਾਹੀਂ, ਨਾਮ ਦੇ ਛਿੱਟੇ ਦੇ ਕਰਕੇ ਜੀ। ਸੋ ਅੱਜ ਉਹੀ ਗੱਲ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਆ। ਉਹ ਸਤਿਗੁਰੂ ਕਿਰਪਾ ਕਰਨ ਜੀ। ਸ਼ਲੋਕ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਦੀਨ ਦੁਨੀਆ ਦੇ ਮਾਲਕ।
ਜਿਸ ਗੁਰੂ ਦੇ ਦਰਸ਼ਨ ਕਰਕੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਆ, ਸਰੀਰਕ ਤੌਰ ਤੇ ਵੀ ਤੇ ਮਾਨਸਿਕ ਤੌਰ ਤੇ ਵੀ ਜੀ। ਇਤਿਹਾਸ ਕਹਿੰਦਾ ਵੀ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਿਹੜਾ ਦਰਸ਼ਨ ਕਰ ਲੈਂਦਾ ਸੀ, ਉਹਨਾਂ ਦੇ ਸਰੀਰਾਂ ਦੇ ਦੁੱਖ ਦਲਿੱਦਰ ਉੱਡ ਜਾਂਦੇ ਸਨ, ਦੂਰ ਹੋ ਜਾਂਦੇ ਸਨ। ਐਸੀ ਬਖਸ਼ਿਸ਼ ਸੀ ਉਸ ਨਜ਼ਰ ਦੇ ਵਿੱਚ, ਐਸੀ ਰਹਿਮਤ ਵਰਤੀ ਸੀ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਨਿਗਾਹ ਦੇ ਵਿੱਚ ਜੀ। ਸੋ ਮਨ ਹਠ ਕਿਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਵੀ ਮਨ ਦੇ ਹੱਠ ਕਰਕੇ, ਗਿਆਨ ਤੋਂ ਬਿਨਾਂ, ਗੁਰੂ ਦੀ ਦਿੱਤੀ ਹੋਈ ਸਿੱਖਿਆ ਤੋਂ ਬਿਨਾਂ ਕਦੇ ਸਾਨੂੰ ਸੁੱਖ ਨਹੀਂ ਮਿਲ ਸਕਦਾ, ਕਦੇ ਟਿਕਾਊ ਨਹੀਂ ਮਿਲ ਸਕਦਾ ਹੈ। ਮਨ ਦੇ ਹੱਠ ਕਰਕੇ ਅਸੀਂ ਦੁਖੀ ਹੁੰਨੇ ਆ। ਮਹਾਰਾਜ ਕਹਿੰਦੇ ਮਨ ਹੱਠ ਕਿਨੇ ਨਾ ਪਾਇਓ, ਵੀ ਗੁਰੂ ਦੇ ਦਿੱਤੇ ਗਿਆਨ ਤੋਂ ਬਿਨਾਂ, ਗੁਰੂ ਦੀ ਸਮਝਾਈ ਗੱਲ ਤੋਂ ਬਿਨਾਂ ਮਨ ਦਾ ਹੱਠ ਨਹੀਂ ਜਾਂਦਾ ਕਦੇ ਵੀ। ਹੁਣ ਦੇਖੋ ਕਿੰਨੇ ਪਹਾੜਾਂ ਤੇ ਲੋਕ ਜਾ ਕਰਕੇ ਬੈਠੇ ਸੀ ਵੀ ਇੱਦਾਂ ਹੀ ਸ਼ਾਇਦ ਭੁੱਖੇ ਰਿਆਂ ਰੱਬ ਦੀ ਪ੍ਰਾਪਤੀ ਹੋ ਜਾਣੀ ਆ, ਨੰਗੇ ਪੈਰੀ ਚੱਲਾਂਗੇ ਤੇ ਰੱਬ ਦੀ ਪ੍ਰਾਪਤੀ ਹੋ ਜਾਣੀ ਆ। ਸੋ ਸਾਧ ਸੰਗਤ।